ਸਤਿ ਸ਼੍ਰੀ ਅਕਾਲ ਜੀ। ਇਹ ਹੈ ਸੇਮ ਮੇਥੇ ਦੀ ਹੈਪੀ ਸੀਡਰ ਦੇ ਨਾਲ ਬਿਜਾਈ। ਮੈਂ ਜੋ ਪਰਸਨਲੀ ਤਜਰਬਾ ਕੀਤਾ ਹੈ ਤੇ ਉਹਦੇ ਅਕੋਰਡਿੰਗ Metha ਝੋਨੇ ਵਾਲੇ ਖੇਤ 'ਚ ਹੈਪੀ ਸੀਡਰ ਨਾਲ ਕਾਮਯਾਬ ਨਹੀਂ ਹੈਗਾ। ਵੈਸੇ ਨਿਕਲ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਆ ਤੇ ਆ ਵੀ ਦੇਖ ਸਕਦੇ ਹੋ, ਠੀਕ ਹੈ, ਪਰ ਜ਼ਿਆਦਾ ਬੈਟਰ ਨਹੀਂ ਹੈਗਾ, ਇੰਨਾ ਬੈਟਰ ਨਹੀਂ ਹੈਗਾ ਜਿੰਨਾ ਸੁਪਰ ਸੀਡਰ ਤੇ ਸੀਡ ਕਮ ਫਰਟੀਲਾਈਜ਼ਰ ਡਰਿਲ ਨਾਲ ਵਾਹ ਕੇ ਖੇਤ ਦਾ ਨਜ਼ਾਰਾ ਆਉਂਦਾ ਹੈ। ਹਾਂ, ਇਹ ਜ਼ਰੂਰ ਆ ਵੀ ਫਿਲਹਾਲ ਤੱਕ ਸੁਪਰ ਸੀਡਰ ਤੇ ਜਿਹੜਾ ਕਨਵੈਨਸ਼ਨਲ ਮੈਥਡ ਆ, ਖੇਤ ਨੂੰ ਵਾਹ ਕੇ ਜ਼ੀਰੋ ਜ਼ੀਰੋ ਡਰਿਲ ਜਾਂ ਫਿਰ conventional seed cum fertilizer drill ਨਾਲ ਬੀਜ ਕੇ ਮੇਥੇ ਦਾ ਵਧੀਆ ਰਿਸਪੌਂਸ ਆ। ਬਾਕੀ ਐਂਡ 'ਚ ਝਾੜ, ਕੀੜੇ ਮਕੌੜਿਆਂ ਦਾ ਸਾਰਾ ਦੱਸਦੇ ਰਵਾਂਗੇ ਨਾਲ ਨਾਲ ਤੁਹਾਨੂੰ। ਹੈਪੀ ਸੀਡਰ ਕਾਮਯਾਬ ਨਹੀਂ ਹੋਇਆ।